Hello everyone, welcome to my channel. So ਅੱਜ ਆਪਾਂ ਇਹ ਵੀਡੀਓ 'ਚ ਸਿੱਖਣਾ ਹੈ ਪੰਜਾਬੀ ਤੋਂ ਇੰਗਲਿਸ਼ ਜਿਹੜੇ ਆ ਸੈਂਟੈਂਸ ਕਿਵੇਂ ਬਣਾਉਣੇ ਆ, ਜਿਹੜੇ ਆਪਾਂ ਰੋਜ਼ ਯੂਜ਼ ਕਰਦੇ ਆ, ਠੀਕ ਹੈ? ਸੋ ਫਸਟ ਆਪਣੇ ਕੋਲ ਹੈਗਾ ਏ, ਤੁਸੀਂ ਕਿਵੇਂ ਹੋ? ਹੁਣ ਇਹਨੂੰ ਇੰਗਲਿਸ਼ ਦੇ ਵਿੱਚ ਆਪਾਂ ਤੁਸੀਂ ਕਿਵੇਂ ਹੋ ਕਿਵੇਂ ਕਹਾਂਗੇ? How are you? ਠੀਕ ਹੈ? ਨੈਕਸਟ ਆਪਣੇ ਕੋਲ ਜਿਹੜਾ ਸੈਂਟੈਂਸ ਹੈ, ਉਹ ਹੈਗਾ, ਤੁਹਾਡਾ ਨਾਮ ਕੀ ਹੈ? ਹੁਣ ਜਦੋਂ ਵੀ ਆਪਾਂ ਕਿਸੇ ਨੂੰ ਪੁੱਛਦੇ ਹਾਂ ਤੁਹਾਡਾ ਨਾਮ ਕੀ ਹੈ, ਤਾਂ ਇੰਗਲਿਸ਼ 'ਚ ਕਿਵੇਂ ਪੁੱਛਣਾ ਹੈ ਆਪਾਂ? What is your name? What's your name? ਠੀਕ ਹੈ? ਥਰਡ ਸੈਂਟੈਂਸ ਜਿਹੜਾ ਆਪਣੇ ਕੋਲ ਹੁਣ ਹੈਗਾ ਏ, ਉਹ ਹੈਗਾ, ਤੁਸੀਂ ਕਿੱਥੇ ਰਹਿੰਦੇ ਹੋ? ਠੀਕ ਹੈ? ਤਾਂ ਹੁਣ ਇਹਨੂੰ ਆਪਾਂ ਇੰਗਲਿਸ਼ ਦੇ ਵਿੱਚ ਕਿਵੇਂ ਪੁੱਛਾਂਗੇ? Where do you live? ਠੀਕ ਹੈ? Where do you live? Fourth sentence ਆਪਣੇ ਕੋਲ ਹੈ, ਤੁਸੀਂ ਕੌਣ ਹੋ? ਠੀਕ ਹੈ? ਇਹਨੂੰ ਇੰਗਲਿਸ਼ 'ਚ ਕਿਵੇਂ ਕਹਾਂਗੇ? Who are you? Who are you? ਠੀਕ ਹੈ? ਫਿਫਥ ਵਨ is, ਤੁਸੀਂ ਕਿੱਥੇ ਹੋ? ਠੀਕ ਹੈ? ਤਾਂ ਇਹਦਾ ਆਪਾਂ ਇੰਗਲਿਸ਼ ਦੇ ਵਿੱਚ ਯੂਜ਼ ਕਿਵੇਂ ਕਰਾਂਗੇ? Where are you? ਠੀਕ ਹੈ? ਤੁਸੀਂ ਕੌਣ ਹੋ? Who are you? ਤੁਸੀਂ ਕਿੱਥੇ ਹੋ? Where are you? ਠੀਕ ਹੈ? ਨੈਕਸਟ ਜਿਹੜਾ ਸਿਕਸਥ sentence ਹੈ, ਤੁਸੀਂ ਕੀ ਕਰਦੇ ਹੋ? ਠੀਕ ਹੈ? ਮੀਨਸ ਕੋਈ ਵਰਕ ਹੋ ਸਕਦਾ ਹੈ, ਠੀਕ ਹੈ? ਵੀ ਕੀ ਜਦੋਂ ਆਪਾਂ ਕਿਸੇ ਨੂੰ ਕੰਮ ਵਗੈਰਾ ਬਾਰੇ ਪੁੱਛਦੇ ਹਾਂ, ਤਾਂ ਆਪਾਂ ਕਹਾਂਗੇ, What do you do? ਠੀਕ ਹੈ? What do you do? Seventh ਹੈਗਾ, ਕੀ ਤੁਹਾਡੇ ਕੋਲ ਸਮਾਂ ਹੈ? ਵੀ ਇਸ ਟਾਈਮ ਤੁਸੀਂ ਫ੍ਰੀ ਹੋ ਜਾਂ ਟਾਈਮ ਹੈਗਾ ਤੁਹਾਡੇ ਕੋਲ, ਤਾਂ ਆਪਾਂ ਕਿਵੇਂ ਆਨਸਰ ਕਰਾਂਗੇ? Do you have time? Do you have time? Eighth sentence ਹੈਗਾ, ਤੁਹਾਨੂੰ ਕੀ ਪਸੰਦ ਹੈ? ਕੋਈ ਵੀ ਚੀਜ਼ ਹੋ ਸਕਦੀ ਹੈ, ਠੀਕ ਹੈ? ਉਹ ਤੁਹਾਨੂੰ ਕੀ ਪਸੰਦ ਹੈ, ਤਾਂ ਆਪਾਂ ਕੀ ਪੁੱਛਾਂਗੇ? What do you like? ਠੀਕ ਹੈ? What do you like? Next ਹੈਗਾ ਆਪਣੇ ਕੋਲ ਜਿਹੜਾ sentence 9th, ਕੀ ਤੁਸੀਂ ਮੈਨੂੰ ਜਾਣਦੇ ਹੋ? ਠੀਕ ਹੈ? ਤਾਂ ਉਹਨੂੰ ਆਪਾਂ ਇੰਗਲਿਸ਼ 'ਚ ਕਿਵੇਂ ਕਹਾਂਗੇ? Do you know me? Do you know me? Know ਦਾ ਮਤਲਬ ਹੁੰਦਾ ਜਾਣਨਾ। ਕੀ ਤੁਸੀਂ ਮੈਨੂੰ ਜਾਣਦੇ ਹੋ? Do you know me? 10th ਹੈਗਾ, ਇਹ ਕੀ ਹੈ? ਮੀਨਸ ਕੋਈ ਵੀ ਚੀਜ਼ ਹੋ ਸਕਦੀ ਹੈ ਜਾਂ ਕੁਝ ਵੀ। ਜਦੋਂ ਵੀ ਆਪਾਂ ਪੁੱਛਦੇ ਆ ਨਾ ਨਾਰਮਲੀ ਵੀ ਇਹ ਕੀ ਹੈ, ਤਾਂ ਆਪਾਂ ਕੀ ਕਹਾਂਗੇ? What is this? 11th ਜਿਹੜਾ ਆਪਣੇ ਕੋਲ sentence ਹੈ, ਕਿ ਤੁਸੀਂ ਅੰਗਰੇਜ਼ੀ ਬੋਲਦੇ ਹੋ? ਜਾਂ ਆਪਾਂ ਕਿਸੇ ਨੂੰ ਵੀ ਤੁਹਾਨੂੰ ਹਾਂਜੀ ਇੰਗਲਿਸ਼ ਆਉਂਦੀ ਹੈ ਜਾਂ ਇੰਗਲਿਸ਼ ਬੋਲਣੀ ਆਉਂਦੀ ਹੈ, ਤਾਂ ਆਪਾਂ ਕਿਵੇਂ ਪੁੱਛਾਂਗੇ ਉਹਨਾਂ ਨੂੰ ਇੰਗਲਿਸ਼ ਦੇ ਵਿੱਚ? Do you speak English? ਠੀਕ ਹੈ? Do you speak English? Next ਹੁਣ ਜਿਹੜਾ ਆਪਣੇ ਕੋਲ sentence ਹੈ, ਕੀ ਉਹ ਤੁਹਾਡਾ ਭਰਾ ਹੈ? ਤਾਂ ਆਪਾਂ ਆਨਸਰ ਕਿਵੇਂ ਕਰਾਂਗੇ ਇਹਦੇ ਵਿੱਚ, ਕਿਵੇਂ ਉਹਨਾਂ ਨੂੰ ਪੁੱਛਾਂਗੇ? Is he your brother? Is he your brother? ਠੀਕ ਹੈ? ਨੈਕਸਟ ਆਪਣੇ ਕੋਲ ਜਿਹੜਾ 13 sentence ਹੈਗਾ, ਉਹ ਹੈਗਾ, ਕੀ ਉਹ ਤੁਹਾਡਾ ਪੁੱਤਰ ਹੈ ਜਾਂ ਕੀ ਉਹ ਤੁਹਾਡਾ ਬੇਟਾ ਹੈ? ਠੀਕ ਹੈ? ਤਾਂ ਆਪਾਂ ਉਹਨਾਂ ਨੂੰ ਕਿਵੇਂ ਪੁੱਛਣਾ ਹੈ? Is he your son? Son means ਪੁੱਤਰ ਜਾਂ ਬੇਟਾ। Is he your son? ਠੀਕ ਹੈ? 14 sentence ਆਪਣੇ ਕੋਲ ਹੈਗਾ, ਤੁਸੀਂ ਇੱਥੇ ਕਿਵੇਂ ਪਹੁੰਚੇ? ਠੀਕ ਹੈ? ਲੋਕੇਸ਼ਨ ਤੇ, ਠੀਕ ਹੈ? ਕਿੱਥੇ ਇੱਥੇ ਕਿਵੇਂ ਪਹੁੰਚੇ, ਤਾਂ ਆਪਾਂ ਕਿਵੇਂ ਪੁੱਛਾਂਗੇ ਉਹਨਾਂ ਨੂੰ? How did you get there? How did you get there?
ਅਗਰ ਇੱਥੇ ਦੀ ਗੱਲ ਹੋ ਰਹੀ ਹੈ ਤਾਂ ਹੇਅਰ, ਅਗਰ ਉੱਥੇ ਦੀ ਗੱਲ ਹੋ ਰਹੀ ਹੈ ਤਾਂ ਦੇਅਰ, ਠੀਕ ਹੈ। 15 ਹੈਗਾ, ਇਹ ਚੀਜ਼ ਇੰਨੀ ਮਹਿੰਗੀ ਕਿਉਂ ਹੈ? ਹੁਣ ਮਹਿੰਗੀ ਨੂੰ ਆਪਾਂ ਇੰਗਲਿਸ਼ 'ਚ ਕੀ ਬੋਲਾਂਗੇ? ਐਕਸਪੈਂਸਿਵ। ਤਾਂ ਸੈਂਟੈਂਸ ਕੀ ਬਣੂਗਾ? Why is this thing so expensive? ਠੀਕ ਹੈ, ਚੀਜ਼ ਹੈ ਜਿਹੜੀ, ਉਹਨੂੰ ਆਪਾਂ ਥਿੰਗ ਬੋਲਦੇ ਹਾਂ, ਮਹਿੰਗੀ ਨੂੰ ਐਕਸਪੈਂਸਿਵ ਬੋਲਦੇ ਹਾਂ। ਤਾਂ ਨੈਕਸਟ ਹੈਗਾ ਆਪਣਾ 16, ਇਹ ਕੈਮਰਾ ਕਿਵੇਂ ਚੱਲਦਾ ਹੈ? ਚੱਲਣਾ ਮੀਨਸ ਵਰਕ ਕਰਨਾ, ਠੀਕ ਹੈ। ਤਾਂ ਇਹਦਾ ਸੈਂਟੈਂਸ ਦਾ ਆਪਾਂ ਇੰਗਲਿਸ਼ 'ਚ ਕਿਵੇਂ ਪੁੱਛਣਾ? How does this camera work? How does this camera work? ਠੀਕ ਹੈ। ਨੈਕਸਟ ਵੀਡੀਓ ਲਈ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Thank you.